ਪੰਜਾਬ aam aadmi party ਦੀ ਕਰਦੇ ਹਾਂ। ਵੱਡੀ ਬਗਾਵਤ ਵੇਖਣ ਨੂੰ ਮਿਲ ਰਹੀ ਹੈ। ਆਪ ਮਹਿਲਾ ਮੋਰਚਾ ਦੀ ਪ੍ਰਧਾਨ ਪ੍ਰੀਤੀ ਮਲਹੋਤਰਾ ਨੇ ਸਰਕਾਰ ਦੇ ਖਿਲਾਫ ਮੋਰਚਾ ਖੋਲ ਦਿੱਤਾ ਹੈ। patiala ਦੇ ਵਿੱਚ ਆਪਣੀ ਸਰਕਾਰ ਤੇ ਪਾਰਟੀ ਦੇ ਖਿਲਾਫ ਧਰਨਾ ਲਗਾਇਆ। ਧਰਨੇ ਦੇ ਵਿੱਚ ਆਪ ਦੇ ਕਈ ਅਹੁਦੇਦਾਰ ਸ਼ਾਮਲ ਹੋਏ ਨੇ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਨੇੜੇ ਧਰਨਾ ਲਗਾਇਆ ਗਿਆ ਹੈ। delhi ਵਾਲੇ ਭਜਾਓ, ਪੰਜਾਬ ਬਚਾਓ ਦੇ ਨਾਰੇ ਲੱਗੇ ਨੇ। ਸੋ ਪੰਜਾਬ ਆਪ ਦੀ ਮਹਿਲਾ ਮੋਰਚੇ ਦੀ ਪ੍ਰਧਾਨ ਹੈ ਪ੍ਰੀਤੀ ਮਲਹੋਤਰਾ, ਆਪਣੀ ਹੀ ਸਰਕਾਰ ਦੇ ਖਿਲਾਫ ਧਰਨੇ ਤੇ ਬੈਠ ਗਏ ਨੇ। ਇਸ ਧਰਨੇ ਦੇ ਵਿੱਚ ਕਈ ਅਹੁਦੇਦਾਰ ਸ਼ਾਮਲ ਹੋਏ ਨੇ। ਦਰਅਸਲ ਕੱਲ ਇੱਕ ਲਿਸਟ ਆਈ ਜਿਸ ਦੇ ਵਿੱਚ ਆਪ ਦੇ ਜਥੇਬੰਦਕ ਢਾਂਚੇ ਦਾ ਵਿਸਥਾਰ ਕੀਤਾ ਗਿਆ। ਉਹ ਲਿਸਟ ਜਦੋਂ ਸਾਹਮਣੇ ਆਈ, ਉਸ ਤੋਂ ਬਾਅਦ ਪ੍ਰੀਤੀ ਮਲਹੋਤਰਾ ਦੇ ਵੱਲੋਂ ਇਹ ਗੱਲ ਆਖੀ ਗਈ ਕਿ ਇੱਕ ਵਾਰ ਫਿਰ ਤੋਂ ਚਾਪਲੂਸਾਂ ਨੂੰ ਲਿਸਟ ਦੇ ਵਿੱਚ ਥਾਂ ਮਿਲੀ ਹੈ ਤੇ ਉਸੇ ਤੋਂ ਬਾਅਦ ਹੀ ਬਗਾਵਤ ਸ਼ੁਰੂ ਹੋਈ ਤੇ ਅੱਜ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਨੇੜੇ ਧਰਨਾ ਲਗਾਇਆ ਗਿਆ। ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਖੋਲਿਆ ਗਿਆ। delhi ਵਾਲੇ ਭਜਾਓ, ਪੰਜਾਬ ਬਚਾਓ ਦੇ ਨਾਰੇ ਲਗਾਏ ਗਏ ਨੇ। ਸੋ ਆਪਣੀ ਹੀ ਸਰਕਾਰ ਦੇ ਖਿਲਾਫ ਮੋਰਚੇ ਤੇ ਬੈਠੀ ਹੈ ਪ੍ਰੀਤੀ ਮਲਹੋਤਰਾ। ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਕਈ ਅਹੁਦੇਦਾਰ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਨੇ। ਨਾਰਾ ਹੈ delhi ਵਾਲੇ ਭਜਾਓ, ਪੰਜਾਬ ਬਚਾਓ। ਦਮਨ ਸਾਡੇ ਸਹਿਯੋਗੀ ਜੁੜੇ ਨੇ, ਗੱਲਬਾਤ ਕਰਦੇ ਹਾਂ। ਇਹ ਦਮਨ, ਇੱਕਦਮ ਬਗਾਵਤ ਕਿੱਥੋਂ ਸ਼ੁਰੂ ਹੋਈ? ਕੀ ਕੁਝ ਮੰਗ ਹੈ ਹੁਣ ਧਰਨਾ ਲਗਾ ਕੇ ਕੀ ਕੁਝ ਮੰਗ ਕੀਤੀ ਜਾ ਰਹੀ ਹੈ?
ਤਾਂ ਬਿਲਕੁਲ ਦੇਖੋ ਰੁਚੀ, ਅੱਜ ਤੱਕ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਹੈ ਕਿ ਆਮ ਆਦਮੀ ਜਿਸ ਤਰੀਕੇ ਨਾਲ ਸੱਤਾ ਦੇ ਵਿੱਚ ਸਰਕਾਰ ਦੇ ਨੁਮਾਇੰਦੇ ਹੀ ਆਪਣੀ ਸਰਕਾਰ ਨੂੰ ਕੋਸ ਰਹੇ ਹੋਣ, ਤਾਂ ਉਸ ਦੇ ਵਿੱਚ aam aadmi party ਪਿੱਛੇ ਨਹੀਂ ਰਹੀ ਇਤਿਹਾਸ ਰਚਣ ਦੇ ਵਿੱਚ।
ਹੂੰ
ਤਾਂ ਹੁਣ aam aadmi party ਦੇ ਪੰਜਾਬ ਦੀ ਮਹਿਲਾ ਮੋਰਚਾ ਪ੍ਰਧਾਨ ਆਪਣੇ ਹੀ ਆਪਣੀ ਪਾਰਟੀ ਆਪਣੀ ਸਰਕਾਰ ਦੇ ਖਿਲਾਫ ਧਰਨੇ ਤੇ ਬੈਠ ਚੁੱਕੀ ਹੈਗੀ ਹੈ। ਇਹ ਕਾਰਨ ਇਹ ਰਿਹਾ ਕਿਉਂਕਿ ਪਿੱਛੇ ਜਿਹੜੀਆਂ ਲਿਸਟਾਂ ਜਾਰੀਆਂ ਹੋਈਆਂ ਨੇ, ਭਾਵੇਂ ਉਹ ਚੇਅਰਮੈਨੀਆਂ ਦੀ ਲਿਸਟਾਂ ਹੋਣ, ਭਾਵੇਂ ਉਹ ਡਿਸਟ੍ਰਿਕਟ ਇੰਚਾਰਜਾਂ ਦੀਆਂ ਸੰਗਠਨ ਦੀ ਲਿਸਟਾਂ ਹੋਣ, ਤਾਂ ਉਹਦੇ ਵਿੱਚ ਇਹ ਕਿਹਾ ਗਿਆ ਕਿ ਚਾਪਲੂਸਾਂ ਨੂੰ ਜਿਹੜਾ ਹੈ ਉਹ ਪਹਿਲ ਦਿੱਤੀ ਗਈ ਹੈਗੀ ਹੈ, ਜਾਂ ਬਾਹਰਲੇ ਲੋਕਾਂ ਨੂੰ ਆਈ ਹੋਈ ਪਹਿਲ ਦਿੱਤੀ ਗਈ ਹੈ, ਜਾਂ delhi ਤੋਂ ਆਏ ਹੋਏ ਨਕਾਰੇ ਹੋਏ ਲੋਕਾਂ ਨੂੰ ਜਿਹੜੀ ਹੈ ਉਹ ਇਹਨਾਂ ਲਿਸਟਾਂ ਦੇ ਵਿੱਚ ਪਹਿਲ ਦਿੱਤੀ ਗਈ ਹੈ, ਜੋ ਕਿ ਵਲੰਟੀਅਰਾਂ ਨੂੰ ਨਜ਼ਰਅੰਦਾਜ਼ ਕਰਕੇ। ਤਾਂ ਉਸ ਦੇ ਵਿਰੋਧ ਦੇ ਵਿੱਚ ਲਗਾਤਾਰ ਪ੍ਰੀਤੀ ਮਲਹੋਤਰਾ ਜਿਹੜੇ ਨੇ ਉਹ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਪੋਸਟਾਂ ਪਾ ਰਹੇ ਸੀ, ਤਾਂ ਅੱਜ ਉਹ ਧਰਨੇ ਦੇ ਵਿੱਚ ਬੈਠ ਚੁੱਕੇ ਨੇਗੇ। ਧਰਨੇ ਦੇ ਵਿੱਚ ਕਈ aam aadmi party ਦੇ ਜਿਹੜੇ ਲੀਡਰ ਨੇ ਉਹ ਇਸ ਵਕਤ ਮੌਜੂਦ ਨੇ, ਭਾਵੇਂ ਉਹ aam aadmi party ਦੇ ਸਪੋਕਸਪਰਸਨ ਹੋਣ, ਭਾਵੇਂ ਉਹ ਬਲਾਕ ਪ੍ਰਧਾਨ ਹੋਣ, ਭਾਵੇਂ ਉਹ ਕਈ ਜਿਹੜੇ ਨੇ ਬੂਥਾਂ ਦੇ ਪ੍ਰਧਾਨ ਹੋਣ, ਤਾਂ ਸਾਰੇ ਲੋਕ ਭਾਵੇਂ ਕਿਹਨਾਂ ਕੋਲ ਡਾਇਰੈਕਟਰ ਕਈ ਮਹਿਕਮਿਆਂ ਦੇ ਵਿੱਚ ਹੋਣ, ਤਾਂ ਉਹ ਸਾਰੇ ਲੋਕ ਅੱਜ ਇਸ ਵਕਤ ਧਰਨਾ ਪ੍ਰਦਰਸ਼ਨ ਦੇ ਉੱਪਰ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ ਦੇ ਸਾਹਮਣੇ ਜਿਹੜੇ ਨੇ ਉਹ ਬੈਠ ਚੁੱਕੇ ਨੇਗੇ ਔਰ ਨਾਅਰੇਬਾਜ਼ੀ ਲਗਾਤਾਰ ਜਿਹੜੀ ਉਹ ਜਾਰੀ ਹੈਗੀ ਹੈ, ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ delhi ਵਾਲੇ ਭਜਾਓ, ਪੰਜਾਬ ਬਚਾਓ, ਜੋ ਵਿਰੋਧੀ ਧਿਰ ਕਹਿੰਦੀ ਸੀ, ਅੱਜ ਉਹ ਸੱਤਾ ਧਿਰ ਦੇ ਲੀਡਰ ਜਿਹਨਾਂ ਨੂੰ ਕਹਿੰਦੇ ਹੋਏ ਨਜ਼ਰ ਆ ਰਹੇ।
ਹੂੰ ਤੇ ਤੇ ਦਮਨ, ਇਹ ਮੈਨੂੰ ਲੱਗਦਾ ਜਦੋਂ ਕੱਲ ਸੰਗਠਨ ਦਾ ਵਿਸਥਾਰ ਕੀਤਾ ਗਿਆ, ਉਹ ਲਿਸਟ ਸਾਹਮਣੇ ਆਈ, ਉਸ ਤੋਂ ਬਾਅਦ ਹੀ ਇਹ ਬਗਾਵਤ ਵੇਖਣ ਨੂੰ ਮਿਲ ਰਹੀ ਹੈ ਤੇ ਕਿਤੇ ਨਾ ਕਿਤੇ ਨਜ਼ਰ ਅੰਦਾਜ਼ੀ ਦੀ ਗੱਲ ਆਖੀ ਜਾ ਰਹੀ ਹੈ ਕਿ ਲੋਕਲ ਬੰਦਿਆਂ ਨੂੰ ਨਜ਼ਰ ਅੰਦਾਜ਼ ਕੀਤਾ ਗਿਆ ਹੈ ਜ਼ਿੰਮੇਵਾਰੀਆਂ ਦੇਣ ਦੇ ਵਿੱਚ।
ਆ ਬਿਲਕੁਲ, ਦੇਖੋ ਰੁਚੀ, ਲਗਾਤਾਰ ਜਿਸ ਤਰੀਕੇ ਨਾਲ ਵਿਰੋਧੀ ਧਿਰਾਂ ਵੀ ਇਹ ਸਵਾਲ ਚੱਕਦੀਆਂ ਰਹੀਆਂ ਨੇ ਕਿ ਦਿੱਲੀ ਵਾਲਿਆਂ ਨੂੰ ਪੰਜਾਬ ਦੀਆਂ ਕੁਰਸੀਆਂ ਤੇ ਬਿਠਾਇਆ ਜਾ ਰਿਹਾ ਹੈਗਾ, ਤਾਂ ਉਹੀ ਆਖਦੇ ਹੋਏ ਪੰਜਾਬ ਦੇ ਮਹਿਲਾ ਮੋਰਚਾ ਪ੍ਰਧਾਨ ਵੀ ਨਜ਼ਰ ਆਏ ਨੇ।
ਹੂੰ
ਹੋਰ aam aadmi party ਦੇ ਜਿਹੜੇ ਸਾਡੀਆਂ ਟੀਵੀਆਂ ਤੇ ਬੈਠ ਕੇ ਔਰ ਡਿਬੇਟਾਂ ਦੇ ਵਿੱਚ aam aadmi party ਦਾ ਪੱਖ ਰੱਖਦੇ ਨੇ, ਯਾਨੀ ਕਿ ਸਰਕਾਰ ਦਾ ਪੱਖ ਰੱਖਦੇ ਨੇ, ਉਹ ਵੀ ਅੱਜ ਆਪਣੀ ਪਾਰਟੀ ਨੂੰ ਤੇ ਸਰਕਾਰ ਨੂੰ ਘੇਰ ਰਹੇ ਨੇ ਔਰ ਇਹ ਕਹਿ ਰਹੇ ਨੇ ਕਿ ਦਿੱਲੀ ਵਾਲਿਆਂ ਨੂੰ ਪਹਿਲ ਦਿੱਤੀ ਜਾ ਰਹੀ ਹੈ, ਭਾਵੇਂ ਉਹ ਚੇਅਰਮੈਨੀਆਂ ਦੇ ਵਿੱਚ ਉਹ ਬਿਠਾਇਆ ਜਾ ਰਿਹਾ ਜਾਂ ਭਾਵੇਂ ਪ੍ਰਧਾਨਗੀਆਂ ਜਿਹੜੀਆਂ ਨੇ ਉਹ ਜ਼ਿਲ੍ਹਿਆਂ ਦੀ ਦਿੱਤੀਆਂ ਜਾ ਰਹੀਆਂ ਜਾਂ ਚਾਪਲੂਸਾਂ ਨੂੰ ਜਿਹੜਾ ਉਹ ਪਹਿਲ ਤੇ ਉੱਪਰ ਰੱਖਿਆ ਜਾ ਰਿਹਾ, ਤੇ ਸਾਰੀਆਂ ਚੀਜ਼ਾਂ ਜਿਹੜੇ ਇਲਜ਼ਾਮ ਦੇ ਤਹਿਤ ਨੇ।
ਹੂੰ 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 ਹੂੰ
ਔਰ ਲਿਸਟਾਂ ਦੇ ਵਿੱਚ ਵੀ ਕੱਲ ਦੀ ਲਿਸਟ ਨੂੰ ਲੈ ਕੇ ਵੀ ਸਵਾਲ ਚੱਕਿਆ ਗਿਆ ਕਿ ਚਾਪਲੂਸਾਂ ਦੀ ਲਿਸਟ ਰਹੀ ਹੈ, ਜੋ ਪ੍ਰੀਤੀ ਮਲਹੋਤਰਾ ਨੇ ਪੋਸਟ ਪਾ ਕੇ ਵੀ ਕਿਤੇ ਨਾ ਕਿਤੇ ਕਹਿੰਦੀ ਹੋਈ ਨਜ਼ਰ ਆਈ ਹੈਗੀ ਹੈ।
ਹੂੰ
ਤਾਂ ਅੱਜ ਜਦੋਂ ਧਰਨਾ ਪ੍ਰਦਰਸ਼ਨ ਹੋਇਆ, ਔਰ ਸਭ ਤੋਂ ਵੱਡੀ ਗੱਲ ਰੁਚੀ, ਜੋ aam aadmi party ਇਹ ਸੱਤਾ ਦੇ ਵਿੱਚ ਕਹਿ ਕੇ ਆਈ ਸੀ ਕਿ ਅਸੀਂ ਆਮ ਲੋਕਾਂ ਦੀ ਪਾਰਟੀ ਹਾਂ, ਆਮ ਸੱਤਾ ਦੇ ਵਿੱਚ ਜਿਹੜਾ ਉਹ ਵਿਚਰਾਂਗੇ, ਤਾਂ ਹੁਣ ਝੂਠੇ ਪਰਚਿਆਂ ਦਾ ਵੀ ਜ਼ਿਕਰ ਹੋਇਆ ਕਿ ਜਿਸ ਦੇ ਵਿੱਚ ਪ੍ਰੀਤੀ ਮਲਹੋਤਰਾ ਨੇ ਵੀ ਆਖਿਆ ਕਿ ਮੇਰੇ ਤੇ ਝੂਠਾ ਪਰਚਾ ਵੀ ਕੀਤਾ ਜਾ ਸਕਦਾ ਹੈਗਾ, ਕਿਉਂਕਿ ਮੈਂ ਆਪਣੀ ਪਾਰਟੀ ਦੇ ਖਿਲਾਫ, ਆਪਣੀ ਸਰਕਾਰ ਦੇ ਖਿਲਾਫ ਜਿਸ ਤਰੀਕੇ ਨਾਲ ਧਰਨਾ ਪ੍ਰਦਰਸ਼ਨ ਜਿਹੜਾ ਉਹ ਕਰਨ ਜਾ ਰਹੀ ਹਾਂ।
ਹੂੰ ਹੂੰ ਸੋ ਸੋ ਬਿਲਕੁਲ ਦਮਨ, ਕੋਈ ਹਿੰਮਤ ਨਹੀਂ ਸੀ ਕਰ ਰਿਹਾ ਹੁਣ ਤੱਕ ਬੋਲਣ ਦੇ ਲਈ ਕਿ ਦਿੱਲੀ ਵਾਲਿਆਂ ਨੂੰ ਨੌਕਰੀਆਂ ਤੇ ਨਾ ਬਿਠਾਇਆ ਜਾਵੇ, ਅਹੁਦਿਆਂ ਤੇ ਨਾ ਬਿਠਾਇਆ ਜਾਵੇ। ਸੋ ਇੱਕ ਪਾਸੇ ਚੰਗੀ ਗੱਲ ਵੀ ਹੈ ਕਿ ਲੇਟ ਸਹੀ ਪਰ ਅੱਖਾਂ ਜ਼ਰੂਰ ਖੋਲੀਆਂ ਨੇ ਤੇ ਬੋਲਣਾ ਸ਼ੁਰੂ ਕਰ ਦਿੱਤਾ ਹੈ ਇਹਨਾਂ ਲੀਡਰਾਂ ਦੇ ਵੱਲੋਂ, ਇਹਨਾਂ ਵਰਕਰਾਂ ਦੇ ਵੱਲੋਂ ਵੀ ਹੁਣ।
ਦੇਖੋ, ਲਗਾਤਾਰ ਜਿਸ ਤਰੀਕੇ ਨਾਲ ਆਫ the record ਗੱਲਾਂ ਕਰਦੇ ਹੋਏ ਲੀਡਰ ਜਿਹੜੇ ਨੇ ਉਹ ਨਜ਼ਰ ਆਉਂਦੇ ਸੀਗੇ, ਲੇਕਿਨ ਹੁਣ ਜੇਕਰ ਕਹੀਏ ਤਾਂ ਖੁੱਲ ਕੇ ਸਬਰ ਦਾ ਬੰਨ ਜਿਹੜਾ ਉਹ ਟੁੱਟ ਚੁੱਕਾ ਹੈਗਾ।
ਹੂੰ ਹੂੰ
ਤਾਂ ਉਸਦੇ ਸਬਰ ਦੇ ਬੰਨ ਤੋਂ ਬਾਅਦ ਜਿਹੜੇ ਹੁਣ ਇਸ ਤਰੀਕੇ ਦੇ ਨਾਲ ਨਾਅਰੇਬਾਜ਼ੀਆਂ, ਧਰਨੇ ਪ੍ਰਦਰਸ਼ਨ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ ਆਪਣੀ ਪਾਰਟੀ ਦੇ ਖਿਲਾਫ। ਲੇਕਿਨ ਹੁਣ ਇਹ ਕਹਿ ਸਕਦੇ ਕਿ ਪੰਜਾਬ ਦੀ ਸੱਤਾ ਦੇ ਵਿੱਚ ਇੱਕ ਨਵਾਂ ਮੋੜ ਹੈਗਾ ਕਿ ਹੁਣ ਸੱਤਾ ਧਿਰ ਪਾਰਟੀ ਜਿਹੜੀ ਵਿਰੋਧੀ ਧਿਰਾਂ ਨੂੰ ਹੁਣ ਧਰਨਾ ਪ੍ਰਦਰਸ਼ਨ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਸੱਤਾ ਧਿਰ ਪਾਰਟੀ ਦੇ ਆਪ ਲੀਡਰ ਜਿਹੜੇ ਨੇ ਇਸ ਵਕਤ ਧਰਨੇ ਦੇ ਉੱਪਰ ਉਤਰ ਚੁੱਕੇ ਨੇ ਆਪਣੀ ਹੀ ਪਾਰਟੀ ਦੇ ਖਿਲਾਫ।
ਹੂੰ ਬਿਲਕੁਲ ਠੀਕ ਹੈ ਦਮਨ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਬਗਾਵਤ ਪੰਜਾਬ aam aadmi party ਦੇ ਅੰਦਰ, ਪੰਜਾਬ ਆਪ ਮਹਿਲਾ ਮੋਰਚਾ ਦੀ ਪ੍ਰਧਾਨ ਪ੍ਰੀਤੀ ਮਲਹੋਤਰਾ ਨੇ ਆਪਣੀ ਹੀ ਸਰਕਾਰ ਦੇ ਖਿਲਾਫ ਧਰਨਾ ਲਗਾ ਦਿੱਤਾ ਹੈ।